ਅੱਜ ਸਾਰੇ ਪੰਜਾਬ ਦੇ ਐਮਐਲਏ ਦੇ ਸੰਯੁਕਤ ਮੋਰਚੇ ਵੱਲੋਂ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੋ। ਅਰ ਉਸ ਇਸ ਗੱਲ ਦਾ ਜੇ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਪੰਜਾਬ ਦਾ ਮੁੱਖ ਮੰਤਰੀ ਗੱਲਬਾਤ ਦੇ ਵਿੱਚ ਸੱਦ ਕੇ ਕਿਸਾਨ ਜਥੇਬੰਦੀਆਂ ਦੀ ਤਹੇਨ ਕਰਦਾ ਹੋਇਆ ਮੀਟਿੰਗ ਦੇ ਵਿੱਚੋਂ ਵਾਕਆਊਟ ਕਰ ਗਿਆ। ਬਾਹਰ ਜਾ ਕੇ ਪ੍ਰੈਸ ਦੇ ਅੱਗੇ ਵੀ ਕਹਿਣ ਤੋਂ ਝਿਜਕ ਨਹੀਂ ਕੀਤੀ ਵੀ ਹਾਂ ਮੈਂ ਬੈਕਆਊਟ ਕਰਕੇ ਆਇਆ ਜene ਉਹਦੀ ਗੱਲ ਚੋਂ ਹੰਕਾਰ ਦੇਖਦਾ ਸੀ ਹੰਕਾਰ ਬੋਲਦਾ ਸੀ ਕਿ ਜਾਓ ਲਾ ਲਓ ਮੋਰਚੇ ਜਿਹੜੀਆਂ ਮੈਂ ਪਹਿਲਾਂ ਮੰਗਾ ਮੰਨੀਆਂ ਸੀ ਉਹ ਵੀ ਸਾਰੀਆਂ ਕੈਨਸਲ ਨੇ ਪਹਿਲੀ ਗੱਲ ਤਾਂ ਭਰਾਵਾ ਸੁਣ ਤੂੰ ਤੇ ਸਾਡੀ ਪਹਿਲੀ ਗੱਲਾਂ ਚੋਂ ਗੱਲ ਕੋਈ ਮੰਨੀ ਨਹੀਂ ਜਿਹੜੀ ਤੂੰ ਕੈਨਸਲ ਕਰਦਾ ਤੇਰੀਆਂ ਮੰਨੀਆਂ ਹੋਈਆਂ ਮੱਗਾਂ 2022 ਤੋਂ ਲੈ ਕੇ 23 24 ਤਿੰਨ ਸਾਲਾਂ ਦੀਆਂ ਦੱਸ ਦੇ ਬਈ ਤਾਂ ਕਿਹੜੀਆਂ ਲਾਗੂ ਕੀਤੀਆਂ ਨੇ ਤੂੰ ਤਾਂ ਪਹਿਲੀ ਕੈਨਸਲ ਕਰੀ ਬੈਠਾ ਹੈ ਤੇ ਤਾਂ ਕਿਹਾ ਸੀ ਜੇ ਹੜਪੀੜ ਤੋਂ ਛੋਡੇ ਝੋਨੇ ਦੀ ਦੁਬਾਰਾ ਲਵਾਈ ਕੱਦੂ ਦੀ ਕਰਵਾਈ ਪਨੀਰੀ ਦੀ ਲਵਾਈ ਬੱਕਰੀ ਦੇ ਮੁਰਗੇ ਦੇ ਪੈਸੇ ਕਰਾਂ ਦੀ ਟਹਾਈ ਮੈਂ ਸਾਰੇ ਪੇਮੈਂਟ ਕਰ ਦੂੰਗਾ ਤੇ ਤੇਰੀ ਕਿਹਾ ਸੀ ਫਸਲ ਮਰਨ ਤੋਂ ਘੜੇ ਜਿੱਦਣ ਪੈ ਗਏ ਗਰਦੌਰੀਆਂ ਬਾਅਦ ਚ ਹੋਣਗੀਆਂ ਪੇਮੈਂਟ ਮੈਂ ਛੋਡੀ ਪਹਿਲੀ ਕਰ ਦੂੰਗਾ ਮੂੰਹ ਚੋਂ ਨਿਕਲੀ ਗੱਲ ਦਾ ਕੋਈ ਮਤਲਬ ਤਾਂ ਹੋਣਾ ਚਾਹੀਦਾ ਯਾਰ ਤੂੰ ਮੁੱਖ ਮੰਤਰੀ ਐ ਉਹ ਇੰਨੀ ਤਾਂ ਗੱਲ ਕੋਈ ਸੁਧਾਰਨ ਬੰਦਾ ਨਹੀਂ ਕਹਿ ਕੇ ਮੁੱਕਰਦਾ ਹੁੰਦਾ ਜਿਹੜੀਆਂ ਤੂੰ ਮੂੰਹ ਚੋਂ ਗੱਲਾਂ ਕੱਢੀ ਜਾਂਦਾ ਕਿੱਡਾ ਕਫਰ ਤੂੰ ਲੈ ਕੇ ਬਾਹਰ ਆ ਕੇ ਕਿ ਮੇਰੇ ਮੁਰਦਾ ਮੰਗ ਪੱਤਰੀ ਕੇਂਦਰ ਦਾ ਧਰਤਾ ਸਾਡੇ ਵਾਲ ਧੁੱਪ ਚ ਚਿੱਟੇ ਹੋਏ ਮਾਨ ਸਾਹਿਬ 45 ਸਾਲ ਲੱਗੇ ਸਾਨੂੰ ਇਧਰ ਜਥੇਵੰਦੀਆਂ ਵਾਲਿਆਂ ਨੂੰ ਅਸੀਂ ਇਹਨਾਂ ਵੀ ਨਹੀਂ ਜਾਣਦੇ ਕਿ ਕਿਹੜਾ ਨੰਗ ਪੱਤਰ ਮੁੱਖ ਮੰਤਰੀ ਹੁੰਦੇ ਨੇ ਸਾਨੂੰ ਇਹਨਾਂ ਵੀ ਨਹੀਂ ਪਤਾ ਕਿ ਕਿਹੜੀ ਗੱਲ ਮੁੱਖ ਮੰਤਰੀ ਦੇ ਅਧਿਕਾਰ ਖੇਤਰ ਚ ਹੈ ਚਲੋ ਸਾਨੂੰ ਤਾਂ ਸਾਡੇ ਦਾ ਅਣਜਾਣ ਬਣਾਤਾ ਲੋਕਾਂ ਸਾਹਮਣੇ ਵੀ ਇਹਨਾਂ ਨੂੰ ਕੱਖ ਨਹੀਂ ਪਤਾ ਤੇਰੀ ਬਿਊਰੋਕ੍ਰੇਸੀ ਬੈਠੀ ਸੀ ਦੋ ਮੰਤਰੀ ਬੈਠੇ ਸੀ ਖੇਤੀ ਵਾਲੇ ਉਹਨਾਂ ਨੇ ਪਹਿਲੀ ਵਾਰ ਵਿੱਚ ਕਿਉਂ ਨਹੀਂ ਟੋਕੇ ਵਿਚਾਰੇ ਮੰਗ ਪੱਤਰ ਕੇਂਦਰ ਵਾਲਾ ਤੇ ਸਾਡੇ ਮੂਹਰੇ ਕੱਦ ਵਾਸਤੇ ਰੱਖਿਆ ਹੋਇਆ ਹੈ ਚਲ ਉਹ ਵੀ ਅਣਜਾਣ ਹੋਣਗੇ ਮੁੱਖ ਮੰਤਰੀ ਸਾਹਿਬ ਤੂੰ 2 ਘੰਟੇ ਸਾਡੇ ਨਾਲ ਬਹਿਸ਼ ਕਿਹੜੀ ਗੱਲ ਤੇ ਕਰਦਾ ਰਿਹਾ ਜੇ ਅਸੀਂ ਉੱਲੂ ਆਂ ਜੇ ਸਾਨੂੰ ਨਹੀਂ ਪਤਾ ਜੇ ਸਾਨੂੰ ਨਹੀਂ ਅਕਲ ਜੇ ਆ ਮੰਗ ਕਿਹਦੇ ਨਾਲ ਸੰਬੰਧਤ ਹੈ ਤਾਂ ਤੁਸੀਂ ਸਾਡੇ ਨਾਲ 2 ਘੰਟੇ ਬਹਿਸ਼ ਕਿਹੜੀ ਗੱਲ ਤੇ ਕਰਦੇ ਰਹੇ ਕੋਈ ਜਵਾਬ ਹੈ ਤੁਹਾਡੇ ਕੋਲ ਇਸ ਗੱਲ ਦਾ ਜੀ ਤੈਨੂੰ ਇਸ ਗੱਲ ਦਾ ਭੜੇਖਾ ਕਿ ਮੈਂ ਆਗਵਾ ਨੂੰ ਜੇਲਾ ਚ ਢੱਕ ਕੇ ਡਾਂਗ ਦੇ ਜੋਰ ਨਾਲ ਆਪਦੇ ਹੰਕਾਰ ਨਾਲ ਆਪਦੀ ਪੁਲਸ ਨਾਲ ਲਹਿਰ ਦੀ ਜਵਾਨ ਬੰਦ ਕਰਨ ਦਾ ਤੈਨੂੰ ਕੋਈ ਭੜੇਖਾ ਹੈ ਪੰਜਾਬ ਨੂੰ ਧਰਿਆਂ ਦੀ ਬਣਾ ਲਿਆ ਇਹ ਕਹਿੰਦੇ ਨੇ ਦੋ-ਤਾਈ ਘੰਟੇ ਗੱਲਬਾਤ ਕਰਨੀ ਕਰ ਜਾਂਦੇ ਨੇ ਤੇ ਸਾਡਾ ਮੋਰਚਾ ਵੀ ਚੱਲੂਗਾ ਕਦੇ ਗੱਲਬਾਤ ਕੰਡੀਸ਼ਨਾਂ ਨਾਲ ਹੁੰਦੀ ਐ ਤੂੰ ਸਾਨੂੰ ਸੱਜਣ ਤੋਂ ਪਹਿਲਾਂ ਕਹਿੰਦਾ ਵੀ ਤੁਹਾਡੇ ਨਾਲ ਗੱਲ ਤਾਂ ਕਰੂੰਗਾ ਪਹਿਲਾਂ ਮੋਰਚਾ ਕੈਨਸਲ ਕਰਕੇ ਆਓ ਸਾਡੀ ਮਰਜ਼ੀ ਹੋਊ ਅਸੀਂ ਮੋਰਚਾ ਕੈਨਸਲ ਕਰ ਕਰਦੇ ਜੇ ਸਾਡੀ ਮਰਜ਼ੀ ਹੁੰਦੀ ਅਸੀਂ ਪ੍ਰੋਗਰਾਮ ਕਰਦੇ ਤੇਰਾ ਤਾਂ ਕੱਲ ਵੀ ਕਾਲ ਅੱਜ ਦੀ ਵੀ ਕਾਲ ਸੀ 9 ਤਰੀਕ ਦੀ ਵੀ ਜਿਹੜੀ ਕੱਲ ਲੰਘੀ ਤੁਸੀਂ ਤਾਂ ਕਹਿੰਨੇ ਸੀ ਵੀ ਆਜੂ ਗੱਲ ਕਰਨ ਪਰ ਮੁੱਖ ਮੰਤਰੀ ਤੋਂ ਬਿਨਾ ਕਰ ਲੋ ਅਸੀਂ ਨਹੀਂ ਕੀਤੀ ਐ ਕੈਨਸਲ ਤਾਂ ਅਸੀਂ ਤੇਰੇ ਨਾਲ ਬੈਠਾਂਗੇ ਜਦੋਂ ਬੈਠਾਂਗੇ ਤੇਰੇ ਨਾਲ ਕਿਉਂਕਿ 9 10 ਤਰੀਕ ਦਾ ਪ੍ਰੋਗਰਾਮ ਹੈ 9 ਤਰੀਕ ਨੂੰ ਸਾਨੂੰ ਫੇਰ ਦੁਬਾਰੇ ਗੱਲ ਚ ਸੱਦ ਰਹੇ ਕਹਿੰਦਾ ਤੁਸੀਂ ਐ ਕਹਿੰਨੇ ਹੋ ਦੇ ਸੋਨੂੰ ਮੀਟਿੰਗ ਮੈਂ ਡਰਦੇ ਨੇ ਦਿੱਤੀ ਆ ਰਹੀਆ ਮੋਰਚੇ ਤੋਂ ਤੇਰੀ ਕੋਈ ਨਵੀਂ ਗੱਲ ਨਹੀਂ ਹਰ ਸਰਕਾਰ ਜਦੋਂ ਪ੍ਰੋਗਰਾਮ ਦੀ ਕਾਲ ਕਰਦੇ ਆ ਪਹਿਲਾਂ ਮੀਟਿੰਗ ਸੱਦ ਲੈਂਦੀ ਐ ਚੱਲਦੇ ਪ੍ਰੋਗਰਾਮ ਚ ਸੱਦ ਲੈਂਦੀ ਐ ਉਹਦੋਂ ਪਹਿਲਾਂ ਵੀ ਸੱਦ ਲੈਂਦੀ ਐ ਤੂੰ ਕੋਈ ਨਵੀਂ ਗਲਤੀ ਨਹੀਂ ਕਰ ਰਿਹਾ ਨਾ ਸਾਡੇ ਵਾਸਤੇ ਨਵੀਂ ਐ ਫਿਰ ਸੋਨੂੰ ਇਹ ਅਚੰਭਾ ਲੱਗਦਾ ਹੋਣਾ ਵੀ ਜਰ ਮੁੱਖ ਮੰਤਰੀ ਐਂ ਬੋਲ ਗਿਆ ਏ ਭਰਾਵੋ ਐਨੀ ਗੱਲ ਨਹੀਂ ਹੈ ਵੀ ਮੁੱਖ ਮੰਤਰੀ ਕਿਸਾਨ ਜਥੇਬੰਦੀਆਂ ਨਾਲ ਤੋੜ-ਬਿਛੋੜਾ ਕਰਕੇ ਮੀਟਿੰਗ ਤੋਂ ਵਾਕਆਊਟ ਕਰਕੇ ਕਿਉਂ ਗਿਆ ਇੱਕ ਵਰਤਾਨ ਹੈ ਇਹਦਾ ਇੱਕ ਪਿਸ਼ੋਕੜ ਹੈ ਇਹ ਇਕੱਲਾ ਨਹੀਂ ਮੁੱਖ ਮੰਤਰੀ ਵੀ ਬੋਲਿਆ ਇੱਕ ਪੱਤਰਕਾਰ ਬੋਲਿਆ ਨਦੀਪ ਬਿੱਟੂ ਬੋਲਿਆ ਇਹ ਇੱਕ ਵਰਤਾਨ ਸਿਰਜਿਆ ਜਾ ਰਿਹਾ ਹੈ ਕਿਸਾਨ ਲਹਿਰ ਦੇ ਖਿਲਾਫ ਇਹ ਸੜਕਾਂ ਤੇ ਬਹਿ ਜਾਂਦੇ ਨੇ ਇਹ ਸੜਕਾਂ ਰੋਕਦੇ ਨੇ ਇਹ ਸਰਕਾਰ ਚਲਾਉਂਦੇ ਨੇ ਕਿਉਂਕਿ ਕਿਸਾਨ ਲਹਿਰ ਆਲ ਇੰਡੀਆ ਦੀ ਕਿਸਾਨ ਲਹਿਰ ਤੇ ਉਹਦੇ ਚੋਂ ਪੰਜਾਬ ਦੀ ਕਿਸਾਨ ਲਹਿਰ ਸਾਰੀਆਂ 86 ਪਾਰਟੀਆਂ ਨੂੰ ਇਸ ਵੇਲੇ ਰੜਕ ਰਹੀ ਹੈ ਰਾਜ ਕਰਨ ਵਾਲੀਆਂ ਪਾਰਟੀਆਂ ਬੀਜੇਪੀ ਸਰਕਾਰ ਨੂੰ ਰੜਕ ਰਹੀ ਐ ਨਵਦੀਪ ਦਾ ਬਿਆਨ ਪੜਿਆ ਕਹਿੰਦਾ 2027 ਚ ਸਾਡੀ ਸਰਕਾਰ ਆ ਜਾਂਦੇ ਸਾਰਿਆਂ ਨੂੰ ਡਿਪਰੂਗੜ ਭੇਜ ਦਾਂਗੇ ਤੂੰ ਡਿਪਰੂਗੜ ਨਾ ਸਾਨੂੰ ਜਰਮਨੀ ਦੀ ਜੇਲ੍ਹ ਚ ਭੇਜ ਦੇ ਤੇਰੇ ਅਰਗੇ ਬਥੇਰੇ ਆਇਆ ਇੱਥੇ ਪਹਿਲਾਂ ਡਰਦੇ ਆਂ ਜਰਾ ਸੀ ਐਂ ਜੇਲਾਂ ਤੋਂ ਡਰ ਕੇ ਸਾਨੂੰ ਨਹੀਂ ਪਤਾ ਵੀ ਸਰਕਾਰ ਵਾਲੇ ਸਾਨੂੰ ਨਹੀਂ ਮਾਨ ਸਾਹਿਬ ਤੇਰਾ ਪਤਾ ਵੀ ਤੂੰ ਮੁੱਖ ਮੰਤਰੀ ਐ ਤੇਰੇ ਤੋਂ ਕਹੇ ਤਾਂ ਕਹੇ ਤੋਂ ਜਾਣਗੀਆਂ ਇੱਕ ਬੰਦੇ ਨੂੰ ਫੜਨਾ ਹੈ ਇੱਕ ਸਧਾਰਨ ਵਿਅਕਤੀ ਨੂੰ ਫੜਨਾ ਹੈ ਤੇ 50 ਗੱਡੀਆਂ ਜੇ ਕਾਰਾਂ ਛੋਟੀਆਂ ਨਹੀਂ ਗਿਣਤੀ ਹੋਵੇ ਤਾਂ 100 ਦਾ ਕਾਫਲਾ ਫੜ ਲੈ ਕਰਦੇ ਵਨ ਜੇਲਾਂ ਚ ਪਹਿਲੀ ਵਾਰ ਨਹੀਂ ਹੈ ਇਤਿਹਾਸਾ ਪੰਜਾਬ ਦਾ ਬਹੁਤ ਲੰਮਾ ਪੰਜਾਬ ਧਰਨਿਆਂ ਦੀ ਧਰਤੀ ਬਣਾ ਰੱਖੀ ਹੈ ਪੰਜਾਬ ਤਾਂ ਪਹਿਲਾਂ ਤੋਂ ਹੀ ਸੰਘਰਸ਼ਾਂ ਦੀ ਧਰਤੀ ਹੈ ਪੁੱਛ ਲੈ ਮਾੜਾ ਮੋਟਾ ਕਿਸੇ ਤੋਂ ਇਹ ਇਸ ਕਰਕੇ ਇਹ ਵਰਤਾਂਤ ਨੂੰ ਸਮਝਣ ਦੀ ਲੋੜ ਹੈ ਜਿਹੜਾ ਪੱਤਰਕਾਰ ਮੈਂ ਉਹ ਦਵਿੰਦਰ ਸ਼ਰਮਾ ਬੋਲ ਕੇ ਗਿਆ ਕਿ ਕਿਸਾਨ ਜਥੇਬੰਦੀਆਂ 100 ਦੇ ਲਗਭਗ ਕਿਸਾਨ ਜਥੇਬੰਦੀਆਂ ਬਣੀਆਂ ਗੈਂਗਸਟਰ ਕਹਿ ਕੇ ਗਿਆ ਸਾਨੂੰ ਉਹ afghan satan ਦੇ taliban ਨੂੰ ਕਹਿ ਕੇ ਗਿਆ taliban ਨੂੰ ਨੇ ਇਹ ਫਰਾਤੀਆਂ ਲੈਂਦੇ ਨੇ ਇਹ ਗੱਡੀਆਂ ਲੈਂਦੇ ਨੇ ਚਲ ਇਹਨੂੰ ਇੰਨੀ ਗੱਲ ਨਾ ਸਮਝੋ ਇਹਦਾ ਤੱਤ ਸਮਝੋ ਵੀ ਬੋਲ ਕਿੱਥੋਂ ਰਿਹਾ ਹੈ ਭਾਈ ਜੇ ਤੈਨੂੰ ਇੰਨਾ ਕਾਨੂੰਨ ਦਾ ਫਿਕਰ ਹੈ ਜਿਹੜੀ ਇਹ ਤੇਰੀ ਭਾਸ਼ਾ ਹੈ ਇਹੇ ਭਾਸ਼ਾ ਤੇ ਸਰਕਾਰ ਦੀ ਭਾਸ਼ਾ ਚ ਪਲਕੀ ਫਰਕ ਹੈ ਜੇ ਸੱਚੀਓ ਤੈਨੂੰ ਕਿਸਾਨ ਲਹਿਰ ਨਾਲ 헤ਜ ਹੁੰਦਾ ਤੂੰ ਦੱਸ ਸਕਦਾ ਸੀ ਵੀ ਯਾਰ ਕਿਸਾਨ ਲਹਿਰ ਚਾ ਕਮੀਆਂ ਨੇ ਸੋਣਿਆਂ ਜਥੇਬੰਦੀਆਂ ਦੇ ਵਿੱਚ ਪਰਚੋਲ ਕਰੋ ਫੇ ਸਮਝਿਆ ਜਾਂਦਾ ਵੀ ਤੇਰਾ ਪੋਜੀਟਿਵ ਪਹਿਟ ਹੈ ਜਥੇਬੰਦੀਆਂ ਨੂੰ ਮਜ਼ਬੂਤ ਕਰਨ ਵਾਸਤੇ ਤੂੰ ਕਹਿ ਰਹੇ ਹੈਂ ਪਰ ਇਹ ਤਾਂ ਯਾਰ ਤੇਰਾ ਇੱਕ ਸ਼ਬਦ ਵੀ ਪੋਜ਼ਿਟਿਵ ਨਹੀਂ ਤੂੰ ਤਾਂ ਰਾਧੀ ਕਰਦਾ ਸਾਰਾ ਕੁਝ ਆਦਾ ਕੂੜ-ਕਬਾੜ ਹੈ ਆਦਾ ਪੈਸੇ ਇਕੱਠੇ ਕਰਨ ਵਾਲੇ ਨੇ ਆਦਾ ਲੋਕਾਂ ਤੋਂ ਫੰਡ ਲੈਣ ਵਾਲੇ ਨੇ ਐਡੇ ਦੇ ਟੋਲ ਮਹਗੇ ਟੋਲ ਪਲਾਜ਼ੇ ਇਹ ਤਾਂ ਉਹਨਾਂ ਤੋਂ ਫਰੀ ਲੱਗ ਜਾਂਦੇ ਨੇ ਤੇਰੇ ਢਿੱਡ ਕਿਉਂ ਪੀੜ ਹੋਈ ਟੂਲਪਲਾਜਾ ਆਪਣਾ ਲੱਗਿਆ ਕਿਉਂ ਹੈ ਸਾਡਾ ਬਰੋਧ ਹੈ ਕਿ ਛੜਕਾਂ ਤੇ ਲੰਮਸਾਂ ਟੈਕਸ ਲੈਣੇ ਹੋ ਤੁਸੀਂ ਜਿਹੜੇ ਵੀਕਲ ਏਜੰਸੀਆਂ ਚੋਂ ਨਿਕਲਦੇ ਨੇ ਪਹਿਲਾਂ ਟੈਕਸ ਭਰਾਂ ਲੈਣੇ ਆ ਆਧੂਰਾ ਟੈਕਸ ਕਿਵੇਂ ਟੂਲਪਲਾਜੇ ਨਹੀਂ ਹੋਣੇ ਚਾਹੀਦੇ ਜੇ ਭਾਈ ਤੈਨੂੰ ਚੰਗੇ ਲੱਗਦੇ ਨੇ ਤੂੰ ਦੇ ਦਿਆ ਕਰ ਫੀਸ ਤੈਨੂੰ ਇਹ ਕਿ ਆ ਗਰੀਬ ਕਿਸਾਨ ਜਿਨ੍ਹਾਂ ਦੀ ਕੋਈ ਬੁੱਕਤ ਨਹੀਂ ਜਿਨ੍ਹਾਂ ਨੂੰ ਕਿਤੇ ਕੋਈ ਨਹੀਂ ਪੁੱਛਦਾ ਜਿਹੜੇ ਕਚੈਰੀਆਂ 'ਚ ਧੱਕੇ ਖਾਂਦੇ ਨੇ ਜਿਨ੍ਹਾਂ ਨੂੰ ਬੈਂਕ ਵਾਲੇ ਪੈਸਿਆਂ ਦੇ ਬਦਲੇ ਜਿਨ੍ਹਾਂ 'ਚ ਡੱਕ ਦਿੰਦੇ ਸੀ ਜਿਨ੍ਹਾਂ ਨੂੰ ਬੈਂਕ ਵਾਲੇ ਫੜ ਕੇ ਬਾਰੀ ਨਾਲ ਬੰਨ੍ਹ ਦਿੰਦੇ ਸੀ ਜਿਨ੍ਹਾਂ ਨੂੰ ਬੈਂਕ ਵਾਲੇ ਫੜ ਕੇ ਗੱਡੀ 'ਚ ਬਿਠਾ ਕੇ ਉਹਦੀਆਂ ਰਿਸ਼ਤੇਦਾਰੀਆਂ 'ਚ ਲਿਜਾ ਕੇ ਜਲੀਲ ਕਰਦੇ ਸੀ ਇਹਨਾਂ ਦੀ ਤਾਕਤ ਤੈਨੂੰ ਰੜਕਦੀ ਕਿਉਂ ਹੈ ਇਹ ਪੀੜ ਸਰਕਾਰ ਨੂੰ ਤਾਂ ਹੋਵੇ ਇਹ ਕੁਰਸੀ ਵਾਲੀ ਇਹਨੂੰ ਤੂੰ ਹੋਵੇ ਇੱਕ ਪੱਤਰਕਾਰ ਜਿਹਦਾ ਐ ਨਕਸ਼ਾ ਬੜਾ ਹੋਵੇ ਵੀ ਇਹ ਇੱਕ ਕਿਸਾਨ ਪੱਖੀ ਹੈ ਤੂੰ ਨਾ ਕਰ ਸਾਡੇ ਪੱਖ ਦੀ ਕੋਈ ਗੱਲ ਕਿਉਂਕਿ ਤੂੰ ਪੱਤਰਕਾਰ ਹੈ ਤੇਰੀ ਡਿਊਟੀ ਹੈ ਸਾਡੇ 'ਚ ਜੋ ਗਲਤ ਹੋ ਰਿਹਾ ਹੈ ਤੂੰ ਕਹਿ ਸਕਦਾ ਤੈਨੂੰ اختیار ਹੈ ਜੇ ਤੇਰੇ ਦਿੱਲੀ ਵਾਲਾ ਮੋਰਚਾ ਫਿੱਟਾ ਗਿਆ ਇੱਕ ਸਾਲ ਛੜਕਾਂ 'ਤੇ ਬੈਠਿਆ ਸੀ ਉੱਥੇ ਭਾਈ ਉਹਦੀ ਤੂੰ ਵਾਦਾ ਕਰਦਾ ਉਹਦੀ ਚਰਚਾ ਕਰਦਾ ਤੂੰ ਵੀ ਬਹੁਤ ਵਧੀਆ ਸੀ ਇੱਕ ਸਾਲ ਅਸੀਂ ਉੱਥੇ ਛੜਕਾਂ 'ਤੇ ਬੈਠਿਆ ਐ ਸੜਕ ਤੇ ਉਹ ਸੜਕ ਦਾ ਕੋਈ ਫਰਕ ਹੈ ਇੱਕ ਦੇਸ਼ ਦੀ ਰਾਜਧਾਨੀ ਨੂੰ ਪੰਜ ਪਾਸਿਓਂ ਘੇਰ ਕੇ ਰੱਖਣਾ ਸਾਲ ਪਰ ਬੈਠਣਾ ਤੇ ਮੋਦੀ ਹਕੂਮਤ ਨੂੰ ਚੱਕਾ ਕੇ ਹਣਾ ਤੇਰੀ ਸੀਟੀ ਭਾਈ ਉਧਰਲੇ ਪਾਸੇ ਰਲ ਨਹੀਂਦੀ ਐ ਤੂੰ ਨਾ ਮੰਨ ਸਾਨੂੰ ਤਾਂ ਐ ਨਾ ਕਿਉਂਕਿ ਜਿਹੜੇ ਵਰਤਾਂਤ ਕਿਉਂ ਤੁਸੀਂ ਬੋਲ ਰਹੇ ਹੋ ਇਹ ਵਰਤਾਂਤ ਤੇਰਾ ਬੋਲਣਾ ਭਗਵਾਨ ਤਮਾਨ ਦਾ ਝੂਠ ਕਰਨਾ ਮੈਂ ਸਲੰਸਰ ਮੂਰੇ ਵੈਦਾਂ ਰਹਾ ਤੇ ਬਿੱਟੂ ਦਾ ਇਹ ਕਹਿਣਾ ਕਿ ਡੀਪਰੂ ਗੱਟ ਜੇਲ੍ਹ ਦੇ ਵਿੱਚ ਬੰਦ ਕਰੂੰਗਾ ਸੁਪਨੇ ਲੈਣੋ ਕੋਈ ਰੋਕ ਨਹੀਂ ਸਕਦਾ ਬਾਈ ਸੁਨੋ ਲੈ ਸੁਪਨੇ ਕਰ ਦਿਓ ਬੰਦ ਪਤਾ ਹੈ ਸਾਨੂੰ ਚੂਹਾ ੜਾਂ ਜਾਣੀ ਜੀ ਨੂੰ ਇਹ ਨਾ ਪਤਾ ਹੋਵੇ ਬਿੱਲੀ ਮੇਰੀ ਮਾਸੀ ਹੈ ਕਿ ਨਹੀਂ ਬਾਈ ਸਾਨੂੰ ਪਤਾ ਹੈ ਚਪਟਾ ਮਾਰੋਗੇ ਸਾਡੇ ਤੇ ਪਰ ਸਾਡਾ ਇਹ ਦਾਵਾ ਹੈ ਕਿ ਦੁਨੀਆ ਦੀ ਕੋਈ ਤਾਕਤ ਇਸ ਲਹਿਰ ਨੂੰ ਦਬ ਨਹੀਂ ਸਕਦੀ ਦਾਵੇ ਨਾਲ ਕਹਿੰਦੇ ਕਹਿੰਦੇ ਇਹ ਵਿਕਾਸ ਰੋਕੀ ਜਾਂਦੇ ਨੇ ਇਹ ਵਿਕਾਸ ਨਹੀਂ ਹੋਣ ਦਿੱਤੇ ਓਏ ਅਸੀਂ ਤਾਂ ਵਿਕਾਸ ਵਾਸਤੇ ਤਰਲੇ ਕਰਦੇ ਆਂ ਵਿਕਾਸ ਹੋਵੇ ਕਿਦਾ ਆਹ ਕਿਰਤ ਕਰਨ ਵਾਲਿਆਂ ਦਾ ਵਿਕਾਸ ਹੋਵੇ ਕਿਤਨਾ ਆਡਾਂ ਦਾ ਵਿਕਾਸ ਹੋਵੇ ਸ਼ਰਮਾਇਦਾਰਾਂ ਦਾ ਵਿਕਾਸ ਹੋਵੇ ਕਿ ਮਜ਼ਦੂਰਾਂ ਦਾ ਵਿਕਾਸ ਹੋਵੇ ਸਵਾਲ ਤਾਂ ਸਿਰਫ ਇੱਥੇ ਹੈ ਬਈ ਤੂੰ ਜਾ ਕੇ ਉਹ ਸੀਟੀ ਚ ਚੜ ਗਿਆ ਤੇਰੀਆਂ ਵੀਡੀਓ ਪੜ ਲਓ ਇਹ ਆਪ ਜਹਾਜ਼ਾਂ ਤੇ ਆਉਂਦੇ ਨੇ ਹੈਲੀਕਾਪਟਰਾਂ ਤੇ ਆਉਂਦੇ ਨੇ 2-200 ਗੱਡੀਆਂ ਦਾ ਕਾਫਲਾ ਹੁੰਦਾ 2 2 2 2 ਮਗਰਬੀ ਜਾਂਦੀ ਹੈ ਬਰੇਡਿਓ ਬੋਲੀ ਜਾਂਦੇ ਉਹਨਾਂ ਨਾਲ ਅੱਡ ਕੀ ਕਰਦਾ ਤੂੰ ਅੱਡ ਵਸਾਹ ਕਰਤਾ ਅੱਜ ਤੱਕ ਕੋਈ ਗੱਲਬਾਤ ਦੇ ਵਿੱਚ ਐਡੀ ਬੇਇੱਜ਼ਤੀ ਕਰਕੇ ਕਿਸਾਨਾਂ ਦੀ ਐ ਹਾਲ ਦੇ ਵਿੱਚੋਂ ਭੱਜਿਆ